Gippy Grewal ਬਾਈ ਦੇ ਤਿੰਨ ਬੇਟੇ ਨੇ, ਤਿੰਨੇ ਸਰਦਾਰ ਨੇ।
ਹੂੰ
ਜਿਹੜੀ ਲਾਲ ਸਿੰਘ ਚੱਡਾ ਫਿਲਮ ਹੈ ਨਾ, ਉਹਨਾਂ ਨੂੰ ਰੋਲ ਮਿਲ ਰਿਹਾ ਸੀਗਾ ਸ਼ਿੰਦੇ ਨੂੰ, ਉਹਨੂੰ ਰੋਲ ਆਫਰ ਹੋਇਆ।
ਹੂੰ ਹੂੰ
ਗਿੱਪੀ ਬਾਈ ਨੇ ਉਹਨੂੰ ਮਨਾ ਕਰਤਾ ਵੀ ਨਹੀਂ ਕਰਨਾ। ਉਹਦਾ ਕਾਰਨ ਕੀ?
ਹੂੰ
ਉਹਦੇ ਵਿੱਚ ਇੱਕ ਸੀਨ ਸੀ ਵੀ ਉਹਦੇ ਕੇਸ ਕਤਲ ਹੋਣੇ, ਵੀ ਉਹ sikhi ਨਾਲ ਜੁੜੇ ਹੋਏ ਨੇ।
ਉਹ ਹਾਂ ਬਿਲਕੁਲ।
Gippy Grewal ਬਾਈ ਕਹਿੰਦਾ ਕਹਿੰਦਾ ਮੈਨੂੰ ਸ਼ਿੰਦੇ ਦੀ ਕਾਲ ਆਉਂਦੀ ਹੈ, ਕਹਿੰਦਾ ਪਾਪਾ ਵੀ ਉਹਦਾ ਨਾ ਇੱਕ ਵੀਡੀਓ ਬੜੀ ਵਾਇਰਲ ਹੋਈ ਪਿਛਲੇ ਦਿਨਾਂ ਦੇ ਵਿੱਚ ਕਿ ਉਹਦਾ ਪੋਸਟਰ ਪਾੜਿਆ।
ਉਹ ਮੈਨੂੰ ਲੱਗਦਾ ਮੈਂ ਦੇਖਿਆ ਸੁਣਿਆ, ਕਿਊਟ ਜਿਹਾ ਮੁੰਡਾ ਹੈ, ਸਰਦਾਰ ਆ, ਬਹੁਤ ਸੋਹਣਾ, ਗੁੱਡ ਲੁਕਿੰਗ ਆ।
ਹਾਂ ਹਾਂ ਸਰਦਾਰ, ਉਹਦੇ ਹਨਾ ਉਹਦਾ ਪੋਸਟਰ ਪਾੜਿਆ। ਉਹ ਕਹਿੰਦਾ ਡੈਡ ਤੁਹਾਡੇ ਨਾਲ ਪ੍ਰੋਬਲਮ, ਤੁਸੀਂ ਦਾੜੀ ਨਕਲੀ ਲਾਈ, ਅਸੀਂ ਤਾਂ ਸਿੰਘ ਹੀ ਆ, ਸਾਡੇ ਨਾਲ ਕੀ ਪ੍ਰੋਬਲਮ?
ਅੱਛਾ।
ਬਾਈ ਮੈਨੂੰ ਬੜੀ ਉਹ ਗੱਲ ਚੁੱਭੀ ਅੰਦਰੋਂ ਵੀ ਵੀ ਇੱਕ ਜਵਾਕ ਹੁਣ ਪੁੱਛ ਰਿਹਾ, ਕੱਲ ਨੂੰ ਫੇਰ ਸਾਡੇ ਲੋਕ ਕਹਿ ਦਿੰਦੇ ਆ ਵੀ ਇੱਕ ਮਿੰਟ, ਵੀ ਸਾਡੇ ਲੋਕ ਕਹਿੰਦੇ ਆ ਕਿ ਇੱਥੇ ਨਾ ਧਰਮ ਪਰਿਵਰਤਨ ਬਹੁਤ ਹੋ ਰਿਹਾ, ਕੱਲ ਨੂੰ ਜੇ ਉਹ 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 ਮਤਲਬ ਉਹ ਕਹਿਣ ਵੀ ਛੱਡੋ ਯਾਰ ਅਸੀਂ ਇਹਨਾਂ ਨਾਲ ਰਹਿਣਾ ਹੀ ਨਹੀਂ, ਕੱਲ ਨੂੰ ਉਹ ਯਿਸੂ ਮਸੀਹ ਦੀਆਂ ਬਣਾਉਣ ਹਨਾ।
ਹਾਂ ਤੇ ਫਿਰ ਹਾਂ, ਪਰ ਇੱਥੇ ਹਾਂ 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 ਹੂੰ ਹੂੰ ਇਸ ਇਸ ਤੋਂ ਗੁੱਸਾ ਕਰ ਲਵੇ। ਹਾਂ ਹਾਂ ਬਾਬਾ ਤੂੰ ਹੂੰ
ਹਾਲਾਂਕਿ ਮੈਂ ਸਤਿਕਾਰ ਕਰਦਾ, ਯਿਸੂ ਮਸੀਹ ਵੀ ਸਤਿਕਾਰਯੋਗ ਆ, ਪਰ ਯਿਸੂ ਮਸੀਹ ਦਾ ਇਹ ਪੰਜਾਬ ਨਾਲ ਇੰਡੀਆ ਨਾਲ ਕੋਈ ਲੈਣਾ ਦੇਣਾ ਹੈ ਨਹੀਂ, ਇੱਥੇ ਨਾ ਹੈ ਨਹੀਂ।
ਹਾਂ ਬਿਲਕੁਲ। ਹੂੰ
ਹਾਂ ਸਾਡੇ ਲੋਕ ਮੰਨਦੇ ਆ ਉਹਨਾਂ ਦੇ ਨੇਚਾ, ਪਰ ਉਹਨਾਂ ਨੇ ਕਿੱਦਾਂ ਜੋੜ ਲਏ, ਸਾਡਾ ਸਾਰਾ ਮਾਝਾ ਜੋੜ ਲਿਆ, ਇੰਨੇ ਲੋਕ ਉਹਨਾਂ ਨੇ ਜੋੜ ਲਏ ਤਾਂ ਸਾਡਿਆਂ ਨੇ ਡੰਡੇ ਦੇ ਦੇ ਤੋੜ ਲਏ ਹਨਾ।
ਹੂੰ ਹੂੰ ਹਾਂ ਹੂੰ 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 ਅੱਛਾ।
ਯਾਰ ਇੱਕ ਕਾਲਪਨਿਕ ਸਟੋਰੀ ਵੀ ਨਹੀਂ ਬਣਾ ਸਕਦੇ।
ਹੂੰ ਹੂੰ
ਉਹਨਾਂ ਨੇ ਕਿਸੇ ਸਿੱਖ ਦੀ ਤਾਂ ਗੱਲ ਹੀ ਨਹੀਂ ਕੀਤੀ, ਉਹਨੇ ਐਂ ਤਾਂ ਕਿਸੇ ਦੀ ਗੱਲ ਨਹੀਂ ਕੀਤੀ ਵੀ ਹਾਂ ਫਲਾਨਾ ਯੋਧੇ ਦੀ ਕਹਾਣੀ ਸੁਣਾ।
ਹੂੰ ਉਹਨੇ ਇਤਿਹਾਸ ਨਹੀਂ ਚੱਕਿਆ, ਉਹ ਇਤਿਹਾਸ ਇਤਿਹਾਸ ਬਣਾਇਆ, ਫਿਕਸ਼ਨਲ ਬਣਾਈ ਉਹਨਾਂ ਨੇ, ਫਿਕਸ਼ਨ ਬਣਾਇਆ, ਫਿਕਸ਼ਨ ਬਣਾਤੀ ਉਹਨੇ।
ਉਹਨਾਂ ਨੇ ਹਾਂ ਇੱਕ ਰੈਂਡਮ ਸਟੋਰੀ ਆਪਣੇ ਹਿਸਾਬ ਨਾਲ ਲਿਖੀ ਵੀ ਉਸ ਵੇਲੇ ਏਦਾਂ ਕਦਾ ਮਾਹੌਲ ਹੈਨਾ, ਪਰ ਲੋਕਾਂ ਨੇ ਦੇਖੀ ਨਹੀਂ, ਉਹਦੇ ਤੇ ਐਲੀਗੇਸ਼ਨ ਲਾਤੇ।
ਹਾਂ ਹਾਂ ਹੂੰ ਹੂੰ ਹੁਣ ਅਗਲਾ ਬੰਦਾ ਉਹਨੂੰ ਕੀ ਲੋੜ ਆ ਪੈਸੇ ਲਾਉਣ ਦੀ ਇੱਧਰ?
ਐਲੀਗੇਸ਼ਨ ਕਿਹਨਾਂ ਨੇ ਲਾਏ? ਸਾਡੇ ਸਿੰਘਾਂ ਨੇ।
ਫਿਰ ਫਿਰ ਅਗਲਾ ਬਣਾਈ ਜਾਵੇ ਲਵ ਸਟੋਰੀਆਂ, ਕਾਮੇਡੀਆਂ ਜਿਹੀਆਂ ਬਣਾਈ ਚਲੇ।
ਬਾਈ ਹਾਂ ਗੱਲ ਵੀ ਤਾਂ ਮੈਂ ਕਹਿਣੀ ਚਾਹੁੰਦਾ ਵੀ ਸਿੱਖ ਦੀ ਜੇ ਪਿੱਠ ਵਿੱਚ ਸਿੱਖ ਛੁਰਾ ਮਾਰ ਜੇ ਤਾਂ ਸਾਨੂੰ ਸਾਡੇ ਆਪ ਦੇ ਅਸੀਂ ਮਰ ਨਹੀਂ ਸਕਦੇ।
ਅਗਲਾ ਤੁਹਾਨੂੰ ਹੀ ਤੁਹਾਡਾ ਹੁਣ ਸਾਡੇ ਹਾਂ ਜੇ ਉਹ ਨਾ ਸਿੱਖ ਨੂੰ ਸਿੱਖ ਨਾ ਮਾਰੇ ਤਾਂ ਹਾਂ ਬਿਲਕੁਲ ਬਿਲਕੁਲ।
ਪਹਿਲਿਆਂ ਸਮਿਆਂ 'ਚ ਵੀ, ਹੁਣ ਦੇ ਸਮੇਂ 'ਚ ਵੀ।
ਹੂੰ ਹੂੰ ਦੇਖ, ਜੇ ਮੈਂ ਨਿਹੰਗ ਦੀ ਸਟੋਰੀ 'ਚ ਨਿਹੰਗ ਆ ਰਿਹਾ ਸਾਹਿਬ ਨਾ, ਤੇ ਮੈਂ ਉਹਨੂੰ ਨਿਹੰਗ ਦਾ ਹੀ ਬਾਣਾ ਪਾਉਂਗਾ ਨਾ। ਮੈਂ ਉਹਨੂੰ ਆਮ ਬਾਣੇ 'ਚ ਕਿੱਦਾਂ ਨਿਹੰਗ ਦਿਖਾ ਮੈਂ, ਜਾਂ ਕਿਸੇ ਬੰਦੇ ਨੂੰ ਮੈਂ ਕਿਸਾਨ ਦਿਖਾਉਣਾ ਤਾਂ ਉਹਨੂੰ ਮੈਂ ਜੀਨ ਪੈਂਟ ਪਾ ਕੇ ਤਾਂ ਨਹੀਂ ਕਿਸਾਨ ਦਿਖਾ ਸਕਦਾ ਖੇਤਾਂ 'ਚ। ਜੀ ਜੀਨ ਪੈਂਟ ਪਾ ਕੇ ਤੁਰਿਆ ਉਹ ਨਹੀਂ ਹੋ ਸਕਦਾ ਨਾ, ਵੀ ਉਹ ਉਹਦੀ ਵੇਸ਼ਭੂਸ਼ਾ ਤੁਹਾਨੂੰ ਦੇਣੀ ਪੈਣੀ ਆ ਉਸ ਹਿਸਾਬ ਨਾਲ।
ਹੂੰ ਹੂੰ ਆਪਣੀ ਦਾੜੀ ਵਧਾਈ ਹਨਾ, ਜੇ ਕੋਈ ਵਧਾ ਲਵੇ।
ਵਧਾਈ। ਹਾਂ
ਹੁਣ ਤਰਸੇਮ ਬਾਈ ਦੀ ਫਿਲਮ ਆ ਰਹੀ ਆ, ਉਹਨਾਂ ਨੇ ਵਧਾਈ ਆ, ਉਹਦੇ ਥੱਲੇ ਲੋਕ ਲਿਖੀ ਜਾਂਦੇ ਆ ਓਏ ਪੈਸੇ ਲਈ ਵਧਾ ਲੈਂਦੇ ਹੁੰਦੇ ਆ।
ਹੂੰ ਹੂੰ
ਯਾਰ ਸਾਡੇ ਲੋਕ ਨਹੀਂ ਸੁਧਰ ਸਕਦੇ, ਸਾਡੇ ਲੋਕ ਸਾਰੇ ਪਾਸੇ ਚੱਲੀ ਜਾਂਦੇ। ਜਰਨਲਿਸਟਾਂ ਨੇ ਤਾਂ ਇਧਰੋਂ ਵੀ ਚੱਕਣਾ ਤੇ ਇਧਰੋਂ ਵੀ ਚੱਕਣਾ,
ਵਿਊ ਚਾਹੀਦੇ ਬਸ, ਕੋਈ ਸਟੋਰੀ ਐਂਡ ਤੱਕ ਲਗੇ, ਕੋਈ ਸਟੋਰੀ ਇੱਕ ਚੱਕ ਲੈਂਦੇ, ਦੂਜੀ ਛੱਡ ਦਿੰਦੇ, ਦੂਜੀ ਚੱਕ ਲੈਂਦੇ, ਛੱਡ ਦਿੰਦੇ, ਵੀ ਉਹ ਤੇ ਕੀ ਆ ਇਹ, ਕੀ ਚੱਲਣ ਡਿਆ ਇਹ, ਕਿਹੜਾ ਚੌਥਾ ਸਤੰਭ ਆ ਇਹ, ਕਿਹੜਾ ਚੌਥਾ ਥੰਮ?
ਐਂਡ ਉਂਡ ਕੋਈ ਥੰਮ ਥੰਮ ਸੀਗਾ, ਥੰਮ ਸੀਗਾ, ਪਰ ਹੁਣ ਸਰਕਾਰਾਂ ਨੇ ਥੰਮ ਥੁੰਮ ਸਾਰੇ ਸਿੱਟੇ ਹੀ ਹੋਏ ਆ।
ਹੂੰ
ਮਤਲਬ ਮੈਂ ਤੈਨੂੰ ਉਹੀ ਗੱਲ ਕਹਿਣਾ, ਪੰਜ ਉਂਗਲਾਂ ਦੇ ਵਿੱਚੋਂ ਦੋ ਉਂਗਲਾਂ ਮਸੀਂ ਆ ਜਿਹੜੇ ਚੰਗੇ ਪੱਤਰਕਾਰੀ ਕਰਦੇ, ਸਮਝ ਰੱਖਦੇ ਔਰ ਲੜਦੇ ਵੀ ਆ।
ਹੂੰ
ਬਾਕੀ ਸਾਰੇ ਇਹੀ ਆ ਵੀ ਜਿਹਦੀ ਮੁੱਠ 'ਚ ਤੁਸੀਂ ਪੈਸੇ ਦੇਤੇ ਉਹ ਉਦਾਂ ਦਾ ਉਸ ਤਰੀਕੇ ਨਾਲ ਕੰਮ ਕਰਦਾ। ਉਹ ਫਿਲਮ ਦੇ ਵਿੱਚ ਹੁਣ ਅਸੀਂ ਸ਼ੂਟ ਕੀਤਾ, ਅਸੀਂ ਦੇਖਿਆ ਯਾਰ ਕਿੰਨਾ ਤਾਣਾ ਬਾਣਾ, ਬਹੁਤ ਜ਼ਿਆਦਾ ਵੱਡੇ ਲੈਵਲ ਤੇ ਸ਼ੂਟ ਹੋਈ, ਪੈਸਾ ਲੱਗਾ ਆ।
ਹਾਂ ਦੇਖ ਰਿਹਾ, ਹਾਂ ਦੇਖ ਰਿਹਾ, ਮੈਂ ਟ੍ਰੇਲਰ ਦੇਖ।
ਹੁਣ ਕੁਛ ਸਿੰਘਾਂ ਨੇ ਉੱਠੇ, ਉਹ ਕਹਿੰਦੇ ਤੁਸੀਂ ਇੱਦਾਂ ਬਣਾ ਹੀ ਨਹੀਂ ਸਕਦੇ।
ਅੱਛਾ।
ਯਾਰ ਇੱਕ ਕਾਲਪਨਿਕ ਸਟੋਰੀ ਵੀ ਨਹੀਂ ਬਣਾ ਸਕਦੇ।
ਹੂੰ ਹੂੰ
ਉਹਨਾਂ ਨੇ ਕਿਸੇ ਸਿੱਖ ਦੀ ਤਾਂ ਗੱਲ ਹੀ ਨਹੀਂ ਕੀਤੀ, ਉਹਨੇ ਐਂ ਤਾਂ ਕਿਸੇ ਦੀ ਗੱਲ ਨਹੀਂ ਕੀਤੀ ਵੀ ਹਾਂ ਫਲਾਨਾ ਯੋਧੇ ਦੀ ਕਹਾਣੀ ਸੀ।
ਹੂੰ ਉਹਨੇ ਇਤਿਹਾਸ ਨਹੀਂ ਚੱਕਿਆ, ਉਹ ਇਤਿਹਾਸ ਇਤਿਹਾਸ ਬਣਾਇਆ, ਫਿਕਸ਼ਨਲ ਬਣਾਈ ਉਹਨਾਂ ਨੇ, ਫਿਕਸ਼ਨ ਬਣਾਇਆ, ਫਿਕਸ਼ਨ ਬਣਾਤੀ ਉਹਨੇ।
ਉਹਨਾਂ ਨੇ ਹਾਂ ਇੱਕ ਰੈਂਡਮ ਸਟੋਰੀ ਆਪਣੇ ਹਿਸਾਬ ਨਾਲ ਲਿਖੀ ਵੀ ਉਸ ਵੇਲੇ ਇਦਾਂ ਕਦਾ ਮਾਹੌਲ ਹੈ ਨਾ।
ਹਾਂ,
ਹਾਂ, ਪਰ ਲੋਕਾਂ ਨੇ ਦੇਖੀ ਨਹੀਂ, ਲੋਕਾਂ ਨੇ ਮਤਲਬ ਬਹੁਤ ਲੋਕਾਂ ਨੇ ਦੇਖੀ ਨਹੀਂ, ਤੇ ਉਹਦੇ ਤੇ ਐਲੀਗੇਸ਼ਨ ਲਾਤੇ।
ਨਹੀਂ ਦੇਖੀ। ਅੱਛਾ। ਹਾਂ।
ਐਲੀਗੇਸ਼ਨ ਕਿਹਨਾਂ ਨੇ ਲਾਏ?
ਹੂੰ ਹੂੰ
ਸਾਡੇ ਸਿੰਘਾਂ ਨੇ, ਜਿਹੜੇ ਸਾਡੇ ਹੁਣ sikh itihas ਦੇ ਵਿੱਚ ਕੀ ਹੋ ਰਿਹਾ, ਬਹੁਤ ਸਾਰੇ ਲੋਕ ਜਿਹੜੇ ਆ ਨਾ ਉਹ ਤੁਹਾਡੇ ਕਹਿੰਦੇ, ਇੱਕ ਤਰਸੇਮ ਸਿੰਘ ਮੋਰਾ ਵਾਲੀ ਦਾ ਇੱਕ ਸ਼ੇਰ ਜਿਹਾ ਗਾਉਂਦੇ ਹੁੰਦੇ, ਕਹਿੰਦਾ ਵੀ ਵੀ ਆਪ ਵੀ ਸਿੱਖ ਦੀ ਜੇ ਪਿੱਠ ਵਿੱਚ ਸਿੱਖ ਛੁਰਾ ਮਾਰ ਜੇ, ਤੇ ਸਾਨੂੰ ਸਾਡੇ ਆਪ ਦੇ ਅਸੀਂ ਮਰ ਨਹੀਂ ਸਕਦੇ।
ਹਾਂ ਹਾਂ, ਜੇ ਉਹ ਨਾ ਸਿੱਖ ਨੂੰ ਸਿੱਖ ਨਾ ਮਾਰੇ ਤਾਂ ਹਾਂ, ਬਿਲਕੁਲ ਬਿਲਕੁਲ।
ਪਹਿਲਿਆਂ ਸਮਿਆਂ 'ਚ ਵੀ, ਹੁਣ ਦੇ ਸਮੇਂ 'ਚ ਵੀ, ਵੀ ਸਾਨੂੰ ਸਾਡੇ ਵਰਗੇ ਬਣ ਕੇ, ਸਾਡੇ ਵਰਗਾ ਬਾਣਾ ਪਾ ਕੇ, ਸਾਡੇ ਵਰਗੇ ਹੋ ਕੇ ਹੀ ਸਾਡੇ ਤੇ ਉਹ ਕਰਦੇ ਆ।
ਹੂੰ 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 ਹੂੰ
ਫਿਲਮ ਦੇ ਵਿੱਚ ਵੀ ਇੱਕ ਇਦਾਂ ਦਾ ਪਾਤਰ ਦਿਖਾਇਆ ਉਹਨਾਂ ਨੇ ਜਿਹੜਾ ਦੂਜਿਆਂ ਨਾਲ ਰਲਿਆ ਹੁੰਦਾ।
ਨਹੀਂ, ਪਰ ਪਾਤਰ ਠੀਕ ਹੈ, ਪਰ ਜੇ ਜੇ ਹੁਣ ਦੇਖ, ਜੇ ਮੈਂ ਨਿਹੰਗ ਦੀ ਸਟੋਰੀ 'ਚ ਨਿਹੰਗ ਆ ਰਿਹਾ ਸਾਹਿਬ ਨਾ, ਤੇ ਮੈਂ ਉਹਨੂੰ ਨਿਹੰਗ ਦਾ ਹੀ ਬਾਣਾ ਪਾਉਂਗਾ ਨਾ, ਮੈਂ ਉਹਨੂੰ ਆਮ ਬਾਣੇ 'ਚ ਕਿੱਦਾਂ ਨਿਹੰਗ ਦਿਖਾ ਮੈਂ, ਜਾਂ ਕਿਸੇ ਬੰਦੇ ਨੂੰ ਮੈਂ ਕਿਸਾਨ ਦਿਖਾਉਣਾ ਤਾਂ ਉਹਨੂੰ ਮੈਂ ਜੀਨ ਪੈਂਟ ਪਾ ਕੇ ਤਾਂ ਨਹੀਂ ਕਿਸਾਨ ਦਿਖਾ ਸਕਦਾ ਖੇਤਾਂ 'ਚ, ਜੀ ਜੀਨ ਪੈਂਟ ਪਾ ਕੇ ਤੁਰਿਆ ਉਹ ਨਹੀਂ ਹੋ ਸਕਦਾ ਨਾ, ਵੀ ਉਹਦੀ ਵੇਸ਼ਭੂਸ਼ਾ ਤੁਹਾਨੂੰ ਦੇਣੀ ਪੈਣੀ ਆ ਉਸ ਹਿਸਾਬ ਨਾਲ।
ਹੂੰ ਹੂੰ ਗੱਲ
ਆਬਜੈਕਸ਼ਨ ਕੀ ਹੋਇਆ, ਮੇਨ ਆਬਜੈਕਸ਼ਨ ਕੀ ਕਰ ਰਹੇ ਤੁਹਾਨੂੰ ਲੱਗਦਾ?
ਆਬਜੈਕਸ਼ਨ
ਜੈਲਸੀ ਹੈ।
ਮੈਨੂੰ ਐ ਲੱਗਦਾ ਕਿ ਜਿਹੜੇ ਆਬਜੈਕਸ਼ਨ ਉਹਨਾਂ ਨੇ ਕੀਤਾ ਵੀ ਬਾਈ Gippy Grewal ਦੀ ਜਿਹੜੀ ਨਾ ਦਾੜੀ ਆ ਉਹ ਨਕਲੀ ਆ, ਵੀ ਅਸੀਂ ਯਾਰ ਹਰ ਕਲਾਕਾਰ ਹੁਣ ਵੱਡੀ ਵੱਡੀ ਦਾੜੀ ਨਹੀਂ ਰੱਖ ਸਕਦਾ।
ਹੂੰ ਹੂੰ ਅੱਛਾ, ਠੀਕ ਆ।
ਹੁਣ ਜਿੱਦਾਂ ਪਿੱਛੇ ਜੇ ਫਿਲਮ ਆਈ ਸੀਗੀ ਅਮੀਰ ਖਾਨ ਦੀ, ਅਮੀਰ ਖਾਨ ਉਹਨੇ ਆਪਣੀ ਦਾੜੀ ਵਧਾਈ ਹਨਾ।
ਹੂੰ ਹਾਂ, ਉਹਦੇ ਵਿੱਚ ਰੱਖੀ ਵਧਾਈ।
ਜੇ ਕੋਈ ਵਧਾ ਲਵੇ, ਹੁਣ ਤਰਸੇਮ ਬਾਈ ਦੀ ਫਿਲਮ ਆ ਰਹੀ ਆ, ਉਹਨਾਂ ਨੇ ਵਧਾਈ ਆ, ਉਹਦੇ ਥੱਲੇ ਲੋਕ ਲਿਖੀ ਜਾਂਦੇ ਆ ਓਏ ਪੈਸੇ ਲਈ ਵਧਾ ਲੈਂਦੇ ਹੁੰਦੇ ਆ।
ਹੂੰ ਹੂੰ ਹੂੰ
ਯਾਰ ਸਾਡੇ ਲੋਕ ਨਹੀਂ ਸੁਧਰ ਸਕਦੇ, ਸਾਡੇ ਲੋਕ ਸਾਰੇ ਪਾਸੇ ਚੱਲੀ ਜਾਂਦੇ, ਉਧਰ ਨੂੰ ਵੀ ਵਗ ਜਾਂਦੇ ਉਧਰ ਨੂੰ। ਜੇ ਅਸੀਂ ਵਧਾ ਕੇ ਕੀਤੀ ਤਾਂ ਵੀ ਕਹਿ ਦੇਣਾ ਵੀ ਇਹ ਸਿੰਘ ਕਿੱਦਾਂ ਬਣ ਗਿਆ, ਜੇ ਉਹਨੇ ਨਹੀਂ ਵਧਾਈ ਤਾਂ ਉਹਦੇ ਉੱਤੇ ਚੱਕ ਲਿਆ।
ਹੂੰ
ਹੁਣ ਗਿੱਪੀ ਬਾਈ ਦੇ ਮੇਰੀ ਗੱਲ ਸੁਣ ਲਈ, Gippy Grewal ਬਾਈ ਦੇ ਤਿੰਨ ਬੇਟੇ ਨੇ, ਤਿੰਨੇ ਸਰਦਾਰ ਨੇ।
ਪਰ ਦੇਖੋ। ਹੂੰ ਹੂੰ
ਜਿਹੜੀ ਲਾਲ ਸਿੰਘ ਚੱਡਾ ਫਿਲਮ ਹੈ ਨਾ, ਮੈਂ ਇੱਕ ਦਿਨ ਲਾਈਵ ਹੋ ਕੇ ਫੇਸਬੁੱਕ ਤੇ ਵੀ ਇਹ ਗੱਲ ਕਹੀ, ਉਹਦੇ ਵਿੱਚ ਉਹਨਾਂ ਨੂੰ ਰੋਲ ਮਿਲ ਰਿਹਾ ਸੀਗਾ ਸ਼ਿੰਦੇ ਨੂੰ, ਉਹਨੂੰ ਰੋਲ ਆਫਰ ਹੋਇਆ, ਗਿੱਪੀ ਬਾਈ ਨੇ ਉਹਨੂੰ ਮਨਾ ਕਰਤਾ ਵੀ ਨਹੀਂ ਕਰਨਾ।
ਹੂੰ ਅੱਛਾ। ਹੂੰ
ਉਹਦਾ ਕਾਰਨ ਕੀ, ਉਹਦੇ ਵਿੱਚ ਇੱਕ ਸੀਨ ਸੀ ਵੀ ਉਹਦੇ ਕੇਸ ਕਤਲ ਹੋਣੇ, ਵੀ ਉਹ sikhi ਨਾਲ ਜੁੜੇ ਹੋਏ ਨੇ।
ਹੂੰ ਉਹ ਹਾਂ ਬਿਲਕੁਲ।
ਫਿਰ ਮੈਂ ਇੱਕ ਦਿਨ ਇੰਟਰਵਿਊ ਸੁਣਦਾ ਸੀਗਾ ਬਾਈ ਗਿੱਪੀ ਦੀ, ਦੱਸ ਰਿਹਾ ਸੀ ਪੱਤਰਕਾਰ ਨੂੰ ਬਾਈ ਵੀ ਮੈਨੂੰ ਇਹ ਨਹੀਂ ਸਮਝ ਲੱਗਦੀ ਮੈਂ ਕਰਾਂ ਕੀ।
ਹੂੰ
ਦਸ ਬੰਦੇ ਮੈਨੂੰ ਕਹਿੰਦੇ ਚੰਗਾ ਬਹੁਤ ਘੈਂਟ ਬਾਈ, ਤੁਹਾਨੂੰ ਮਜ਼ਾ ਆ ਗਿਆ, ਸਾਡੀ ਗੱਲ ਕਰਵਾਈ ਸ਼ਿੰਦੇ ਨਾਲ, ਉਹਨੇ ਬਹੁਤ ਸੋਹਣਾ ਕੰਮ ਕੀਤਾ।
ਤੇ ਵਿੱਚੋਂ ਚਾਰ ਬੰਦੇ ਇਹ ਵੀ ਕਹੀ ਜਾਂਦੇ ਫਿਲਮ ਬਣਨੀ ਨਹੀਂ ਚਾਹੀਦੀ, ਅਸੀਂ ਬਣਨੀ
ਨਹੀਂ ਬਣਨੀ ਨਹੀਂ ਚਾਹੀਦੀ, ਮੈਂ ਸਮਝਦਾ, ਪਰ ਮੇਨ ਆਬਜੈਕਸ਼ਨ ਕੀ ਜੈਲਸੀ ਆ?
ਯਾਰ ਜੈਲਸੀ ਵੀ ਹੈ
ਜੈਲਸੀ ਦਿਖ ਰਹੀ ਹੈ ਵੀ ਜੇ ਜੇ ਤੁਹਾਨੂੰ ਪੁਆਇੰਟ, ਜੇ ਤੁਸੀਂ ਕੋਈ ਪੁਆਇੰਟ ਹੀ ਨਹੀਂ ਲੱਭ ਪਾ ਰਹੇ, ਇਹ ਪੁਆਇੰਟ ਹੈ ਕਿ ਦਾੜੀ ਉਹ ਐਕਟਿੰਗ ਕਰ ਰਿਹਾ, ਠੀਕ ਆ, ਫਿਰ ਉਹਨੇ ਹੋਰ ਵੀ ਉਹਦੇ ਫਿਲਮ ਕਰ ਰਿਹਾ ਹੋਊਗਾ ਸਾਈਡ ਦੇ ਉੱਤੇ, ਏਦਾਂ ਤਾਂ ਹੈ ਨਹੀਂ ਇਕੱਲਾ ਇਹੀ ਪ੍ਰੋਜੈਕਟ ਕਰ ਰਿਹਾ ਹੋਊਗਾ Gippy Grewal.
ਯਾਰ। ਲੋਕ ਮੈਨੂੰ ਜਿਹੜੇ ਨਾ ਜਿਹੜੇ ਸਵਾਲ ਕਰਦੇ ਆ, ਸਵਾਲ ਕਰਨ ਵਾਲੇ ਬੰਦਿਆਂ ਦਾ ਮਤਲਬ ਮਾਈਂਡ ਪੜ੍ਹਨਾ ਬੜਾ ਟਫ ਆ ਇਹ।
ਹੂੰ
ਉਹ ਕਹਿੰਦੇ
ਪਰ ਕਈ ਵਾਰ ਤੈਨੂੰ ਏਦਾਂ ਨਹੀਂ ਲੱਗਦਾ ਕਿ ਉਹ ਸਟੂਪਿਡ ਸਵਾਲ ਆ ਉਹ ਜਿਹੜੇ ਪੁੱਛ ਰਹੇ ਆ ਉਹ? ਕਿਉਂਕਿ ਦੇਖ ਠੀਕ ਆ, ਅੱਜ ਕੱਲ ਤੂੰ ਤੇਰੀ ਗੱਲ ਸਹੀ ਆ, ਹਾਂ, ਜਿਹਨੇ ਫੋਨ ਚੱਕ ਲਿਆ ਉਹ ਪੱਤਰਕਾਰ ਹੀ ਆ, ਹਨਾ, ਪਰ ਤੁਹਾਨੂੰ ਜਰਨਲਿਜ਼ਮ ਦਾ ਜੇ ਨਹੀਂ ਪਤਾ, ਹਨਾ।
ਪੱਤਰਕਾਰ ਹੂੰ
ਤੁਸੀਂ ਸਵਾਲ ਕਰ ਦਿੰਦੇ ਆ, ਕਾਊਂਟਰ ਸਵਾਲ ਤੁਸੀਂ ਪੁੱਛਣ ਨਹੀਂ ਦਿੰਦੇ।
ਹੂੰ
ਫਿਰ ਜੇ ਮੰਨ ਲਾ ਕਿ ਮੈਂ ਤੈਨੂੰ ਸਵਾਲ ਕੀਤਾ, ਮੈਂ ਤੂੰ ਮੈਨੂੰ ਜਵਾਬ ਦਿੱਤਾ, ਤੇ ਮੈਂ ਹੁਣ ਤੈਨੂੰ ਤੇਰੇ ਜਵਾਬ ਨੂੰ ਮੈਨੀਪੂਲੇਟ ਕਰਨਾ, ਤੇ ਮੈਂ ਤੇਰਾ ਪੂਰੀ ਕਲਿੱਪ ਨਹੀਂ ਲਾਉਣੀ, ਮੈਂ ਕੱਟ ਕੇ ਜਿ- ਜਿੱਥੇ ਤੂੰ ਸਮਝਾਉਣ ਰਿਹਾ ਤੇ ਉੱਥੇ ਤੂੰ ਗੱਲ ਏਦਾਂ ਦੀ ਕਹਿਤੀ, ਮੈਂ ਉਹ ਕੱਟ ਕੇ ਆ ਦੇਖੋ ਜੀ ਇਹਨੇ ਆਹ ਬੋਲਿਆ, ਹਨਾ, ਇਹੀ ਕਰਦੇ ਨਾ।
ਏਦਾਂ ਕਰਦੇ।
ਹੁਣ ਮੈਂ ਨਹੀਂ, ਮੇਰੀ ਗੱਲ ਸੁਣੀ, ਮੈਨੂੰ ਤਾਂ ਕਹਿੰਦਾ ਕਿ ਆਬਜੈਕਸ਼ਨ ਵਾਲਿਆਂ ਨੂੰ ਮੇਰਾ ਇਹ ਆ, ਜਦੋਂ ਤੂੰ ਕਹਿੰਦਾ ਕਿ ਲੋਕਾਂ ਦਾ ਸਮਝ ਨਹੀਂ ਆਉਂਦਾ, ਜਾਂ ਗਿੱਪੀ ਭਾਈ ਕਹਿੰਦੇ ਆ, ਉਹ ਬਾਈ ਨੂੰ ਏਦਾਂ ਕਹੇ ਵੀ ਲੋਕਾਂ ਦਾ ਨਹੀਂ ਸਮਝ ਆਉਂਦਾ, ਮੈਨੂੰ ਸਮਝ ਆਉਂਦਾ, ਪਰ ਮੈਂ ਕਹਿੰਦਾ ਜਿਹੜੇ ਲੋਕ ਉਹ ਕੁਐਸਚਨ ਪੁੱਛ ਰਹੇ ਆ, ਉਹ ਆਪ ਕਿੰਨੇ ਕੁ ਸਿੱਖ ਆ, ਆਪ ਉਹਨਾਂ ਨੇ ਕਿੰਨੇ ਕੁ ਦਾੜੇ ਪ੍ਰਕਾਸ਼ ਕੀਤੇ ਹੋਏ ਆ।
ਗੱਲ
ਦਾੜੇ ਪ੍ਰਕਾਸ਼ ਵਾਲਾ ਪੁੱਛੇ, ਮੈਂ ਮੰਨਦਾ ਤੂੰ ਪੁੱਛ ਤੇ ਤੋਂ ਹੱਕ ਆ, ਜਿਹਨੇ ਦਾੜੀ ਕਟਾਈ ਆ ਉਹ ਕਿੱਦਾਂ ਸਿੱਖ ਨੂੰ ਪੁੱਛ ਸਕਦਾ? ਉਹਨਾਂ ਦਾ ਪਹਿਲਾਂ ਤਾਂ ਇਹ ਛਾਣ ਲਓ ਨਾ ਕਿ ਬੰਦੇ ਨੂੰ, ਉਹ ਬੰਦੇ ਨੇ ਯਾਰ ਪੈਸਾ ਲਾਇਆ ਟੀਮ ਦੇ, ਤੂੰ ਜਿੱਦਾਂ ਕਹਿਣਾ ਕਿ ਵੱਡੇ ਲੈਵਲ ਦੀ, ਮੈਂ ਦੇਖੀ ਨਹੀਂ, ਪਰ ਵੱਡੇ ਲੈਵਲ ਦੀ ਫਿਲਮ ਆ, ਚੱਲ ਇੱਕ ਬੰਦਾ ਸਾਡੇ ਇਤਿਹਾਸ ਨੂੰ ਜਗਾ ਰਿਹਾ।
ਬਾਈ ਬਾਈ ਪਰ ਤੂੰ ਦੇਖ ਕੇ ਜ਼ਰੂਰ ਆਈ, ਤੈਨੂੰ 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 ਹਾਂ ਸੌ ਪਰਸੈਂਟ ਫਿਲਮ ਦੇਖਣ ਵਾਲੀ
ਸਾ- ਮੈਂ ਦੇਖ ਕੇ ਆਉਂਗਾ, ਹੁਣ ਤੂੰ ਮੈਨੂੰ ਕਿਹਾ ਤਾਂ ਮੈਂ ਦੇਖਾਂਗਾ, ਮੈਂ ਜ਼ਿਆਦਾ ਦੇਖਦਾ ਨਹੀਂ ਪੰਜਾਬੀ ਫਿਲਮਾਂ, ਪਰ ਇਹ ਹੈ ਕਿ ਤੂੰ ਕਿਹਾ ਤਾਂ ਮੈਂ ਦੇਖ ਕੇ ਆਵਾਂਗਾ ਜ਼ਰੂਰ। ਪਰ ਕਹਿਣ ਦਾ ਭਾਵ ਇਹ ਹੈ ਕਿ ਹੁਣ ਅਗਲਾ ਬੰਦਾ ਉਹਨੂੰ ਕੀ ਲੋੜ ਆ ਪੈਸੇ ਲਾਉਣ ਦੀ ਇੱਧਰ, ਫਿਰ ਫਿਰ ਅਗਲਾ ਬਣਾਈ ਜਾਵੇ ਲਵ ਸਟੋਰੀਆਂ, ਕਾਮੇਡੀਆਂ ਜਿਹੀਆਂ ਬਣਾਈ ਚਲੇ।
ਬਾਈ। ਹਾਂ ਗੱਲ ਵੀ ਪਰ ਮੈਂ ਕਹਿਣੀ ਚਾਹੁੰਦਾ।
ਅਗਲਾ ਤੁਹਾਨੂੰ ਵੀ ਤੁਹਾਡਾ, ਹੁਣ ਸਾਡੇ ਬੱਚੇ ਨੂੰ, ਮੈਂ ਮੇਰੇ ਘਰੇ ਕਿਤਾਬਾਂ ਪਈਆਂ, ਮੈਂ ਚਲੋ ਪੜ੍ਹਦਾ, ਮੈਨੂੰ ਜਦੋਂ ਟਾਈਮ ਲੱਗਦਾ ਮੈਂ ਪੜ੍ਹਦਾ, ਹਨਾ, ਪਰ ਮੈਂ ਏਦਾਂ ਨਹੀਂ ਕਿ ਮੈਂ ਟਾਈਮ ਬੰਨਿਆ ਹੋਇਆ ਕਿ ਇੰਨੇ ਵਜੇ ਪੜ੍ਹਨਾ ਕਿ ਮੇਰਾ ਨਿਆਣਾ ਮੈਨੂੰ ਦੇਖ ਕੇ ਕਹੂਗਾ ਕਿ ਬਾਪੂ ਪੜ੍ਹਦਾ ਮੈਂ ਵੀ ਪੜ੍ਹਦਾ। ਅੱਜ ਕੱਲ੍ਹ ਕੋਈ ਨਹੀਂ ਪੜ੍ਹਦਾ, ਆਹ ਪੜ੍ਹਨ ਦਾ ਮਾਧਿਅਮ ਹੋ ਗਿਆ ਹੁਣ ਸਾਡਾ।
ਹੂੰ
ਤੇ ਜੇ ਤੇ ਹੁਣ ਉਹ ਦੇਖੇਗਾ, ਆਪਾਂ ਅਡੈਪਟ ਕਰਾਂਗੇ ਨਾ।
ਹੂੰ ਬਈ ਹੁਣ ਇਹ ਡਿਵੈਲਪਮੈਂਟ ਆ। ਹਾਂ ਹੂੰ
ਸਾਡੇ ਘਰ ਦੇ ਰੇਡੀਓ ਦੇ ਉੱਤੇ ਵੱਡੇ ਹੋਏ ਆ, ਉਹਨਾਂ ਦੇ ਲਈ ਟੀਵੀ ਬੜੀ ਵੱਡੀ ਚੀਜ਼ ਸੀ।
ਹੂੰ ਬਿਲਕੁਲ ਬਿਲਕੁਲ
ਆਪਣੇ ਲਈ ਹੁਣ ਟੀਵੀ ਸਾਡੇ ਘਰ ਚ ਆਪਾਂ ਛੋਟੇ ਨਵਾਂ ਆਉਂਦਾ ਸੀ, ਕਿੱਡਾ ਚਾਅ ਹੁੰਦਾ ਸੀ।
ਬਈ ਬਹੁਤ।
ਹੁਣ ਟੀਵੀ ਕੀ ਹੋ ਗਿਆ ਨਿਆਣਿਆਂ ਨੂੰ, ਠੀਕ ਆ।
ਅੱਛਾ ਇੱਕ ਤੈਨੂੰ ਹੋਰ ਦੱਸਦਾ ਗੱਲ, Gippy Grewal ਬਾਈ ਕਹਿੰਦਾ ਕਹਿੰਦਾ ਮੈਨੂੰ ਸ਼ਿੰਦੇ ਦੀ ਕਾਲ ਆਉਂਦੀ ਆ, ਕਹਿੰਦਾ ਪਾਪਾ ਵੀ ਉਹਦਾ ਨਾ ਇੱਕ ਵੀਡੀਓ ਬੜੀ ਵਾਇਰਲ ਹੋਈ ਪਿਛਲੇ ਦਿਨਾਂ ਦੇ ਵਿੱਚ ਕਿ ਉਹਦਾ ਪੋਸਟਰ ਪਾੜਿਆ।
ਹਾਂ, ਉਹ ਮੈਨੂੰ ਲੱਗਦਾ ਮੈਂ ਦੇਖਿਆ ਸੁਣਿਆ, ਕਿਊਟ ਜਿਹਾ ਮੁੰਡਾ ਹੈ, ਸਰਦਾਰ ਆ, ਬਹੁਤ ਸੋਹਣਾ, ਗੁੱਡ ਲੁਕਿੰਗ ਆ।
ਹਾਂ ਹਾਂ ਸਰਦਾਰ ਉਹਦੇ ਹਨਾ ਉਹਦਾ ਪੋਸਟਰ ਪਾੜਿਆ। ਉਹ ਕਹਿੰਦਾ ਡੈਡ ਤੁਹਾਡੇ ਨਾਲ ਪ੍ਰੋਬਲਮ, ਤੁਸੀਂ ਦਾੜੀ ਨਕਲੀ ਲਾਈ, ਅਸੀਂ ਤਾਂ ਸਿੰਘ ਹੀ ਆ, ਸਾਡੇ ਨਾਲ ਕੀ ਪ੍ਰੋਬਲਮ।
ਅੱਛਾ,
ਬਾਈ ਮੈਨੂੰ ਬੜੀ ਉਹ ਗੱਲ ਚੁੱਭੀ ਅੰਦਰੋਂ ਵੀ ਵੀ ਇੱਕ ਜਵਾਕ ਹੁਣ ਪੁੱਛ ਰਿਹਾ, ਕੱਲ ਨੂੰ ਫੇਰ ਸਾਡੇ ਲੋਕ ਕਹਿ ਦਿੰਦੇ ਆ ਵੀ ਇੱਕ ਮਿੰਟ, ਵੀ ਸਾਡੇ ਲੋਕ ਕਹਿੰਦੇ ਆ ਕਿ ਇੱਥੇ ਨਾ ਧਰਮ ਪਰਿਵਰਤਨ ਬਹੁਤ ਹੋ ਰਿਹਾ, ਕੱਲ ਨੂੰ ਜੇ ਉਹ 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 ਮਤਲਬ ਉਹ ਕਹਿਣ ਵੀ ਛੱਡੋ ਯਾਰ ਅਸੀਂ ਇਹਨਾਂ ਨਾਲ ਰਹਿਣਾ ਹੀ ਨਹੀਂ, ਕੱਲ ਨੂੰ ਉਹ ਯਿਸੂ ਮਸੀਹ ਦੀਆਂ ਬਣਾਉਣ ਹਨਾ।
ਹਾਂ ਤੇ ਫਿਰ ਹਾਂ, ਪਰ ਇੱਥੇ ਹਾਂ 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 ਸਰ ਹੂੰ ਹੂੰ ਇਸ ਇਸ ਤੋਂ ਗੁੱਸਾ ਕਰ ਲਵੇ। ਹਾਂ ਹਾਂ ਬਾਬਾ ਤੂੰ ਹੂੰ
ਹਾਲਾਂਕਿ ਮੈਂ ਸਤਿਕਾਰ ਕਰਦਾ, ਯਿਸੂ ਮਸੀਹ ਵੀ ਸਤਿਕਾਰਯੋਗ ਆ, ਪਰ ਯਿਸੂ ਮਸੀਹ ਦਾ ਇਹ ਪੰਜਾਬ ਨਾਲ ਇੰਡੀਆ ਨਾਲ ਕੋਈ ਲੈਣਾ ਦੇਣਾ ਹੈ ਨਹੀਂ, ਇੱਥੇ ਨਾ ਹੈ ਨਹੀਂ।
ਹਾਂ ਬਿਲਕੁਲ। ਹੂੰ
ਹਾਂ ਸਾਡੇ ਲੋਕ ਮੰਨਦੇ ਆ ਉਹਨਾਂ ਦੇ ਨੇਚਾ, ਪਰ ਉਹਨਾਂ ਨੇ ਕਿੱਦਾਂ ਜੋੜ ਲਏ, ਸਾਡਾ ਸਾਰਾ ਮਾਝਾ ਜੋੜ ਲਿਆ, ਇੰਨੇ ਲੋਕ ਉਹਨਾਂ ਨੇ ਜੋੜ ਲਏ ਤੇ ਸਾਡਿਆਂ ਨੇ ਡੰਡੇ ਦੇ ਦੇ ਤੋੜ ਲਏ ਹਨਾ।
ਹੂੰ ਹੂੰ ਹਾਂ ਹੂੰ ਹੂੰ ਹੂੰ
ਜਾਂ ਤੁਸੀਂ ਭਾਈ ਆਪ ਉਹਨਾਂ ਨੂੰ ਜੋੜ ਲਓ ਜਾਂ ਤੋੜ ਲਓ। ਜੇ ਤੁਸੀਂ ਹਰੇਕ ਗੱਲ ਤੇ ਕਿੰਤੂ ਪਰੰਤੂ ਕਿੰਤੂ ਪਰੰਤੂ ਕਰੋਗੇ ਨਾ, ਫਿਰ ਲੋਕ ਟੁੱਟ ਕੇ ਜਾਣਗੇ।
ਹੂੰ
ਮੈਨੂੰ ਐਂ ਲੱਗਦਾ ਵੀ ਜੇ ਏਦਾਂ ਹੀ ਤੁਹਾਡੇ ਲੱਛਣ ਰਹੇ ਤਾਂ ਬਾਈ ਲੋਕਾਂ ਨੇ ਇਧਰੋਂ ਟੁੱਟ ਕੇ ਦੂਜੇ ਪਾਸੇ ਹੋ ਜਾਣਾ।
ਹੂੰ ਹੂੰ।
ਤੇ ਉਹਨਾਂ ਦੀ ਜਦੋਂ ਫਿਲਮ ਬਣਾਈ ਫਿਰ ਤੁਸੀਂ ਕਹਿਣਾ ਇਹ Gippy Grewal ਉਹਨਾਂ ਦੀ ਕਾਹਤੋਂ ਬਣਾਈ ਜਾਂਦਾ ਫਿਰ।
ਹੁਣ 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 ਆਹੀ ਗੱਲ ਉੱਥੇ ਆ ਗਈ ਨਾ ਜਰਨਲਿਜ਼ਮ ਦੇ ਉੱਤੇ।
ਹੂੰ
ਉਹ ਗੱਲ ਨੂੰ ਜਿਹੜਾ ਇਹ ਕਹਿ ਰਿਹਾ ਕਿ ਜੋ ਉਹਨੇ ਦਾੜਾ ਦਾੜਾ ਆਪਣਾ ਨਕਲੀ ਲਾਇਆ ਹੋਇਆ ਦਾੜੀ ਉਹਨੇ ਬਾਈ ਨੇ, ਹੁਣ ਆਹ ਗੱਲ ਨੂੰ ਚੱਕ ਕੌਣ ਰਿਹਾ? ਜਰਨਲਿਜ਼ਮ ਹੀ ਚੱਕ ਰਿਹਾ ਨਾ। ਆ ਤੁਹਾਡੇ ਆਪਣੇ ਜਿਹੜੇ ਜਰਨਲਿਸਟ ਬਣੇ ਆ, ਵਿਊ ਦੀ ਹੈ ਨਾ।
ਯਾਰ ਵਿਊ ਆ ਉਹਨਾਂ ਨੂੰ, ਵਿਊ ਚਾਹੀਦੇ ਉਹਨਾਂ ਨੂੰ, ਪੈਸਾ ਬਣਦਾ।
ਹੁਣ ਗੱਲ ਇਹ ਆ, ਹੁਣ ਮੈਂ ਮੈਂ ਮੰਨ ਗਿਆ ਨਾ ਪੈਪ ਬਣ ਰਿਹਾ ਵਿਊ, ਮੈਂ ਕਹਿੰਦਾ ਯਾਰ ਜੀ ਸਦਕੇ ਕਮਾਓ ਤੁਹਾਨੂੰ, ਪਰ ਸਹੀ ਤਰੀਕੇ ਨਾਲ ਕਿਉਂ ਨਹੀਂ ਕਰ ਰਹੇ? ਜਾਂ ਉਹ ਤੋਂ ਵਿਊ ਤਾਂ ਉਹਨੂੰ ਵੀ ਮਿਲ ਜਾਣਾ ਨਾ ਉਸ ਚੀਜ਼ ਨੂੰ ਵੀ ਆਪਣੇ ਨੂੰ, ਜੇ ਤੁਸੀਂ ਸਹੀ। ਹੁਣ ਆਹ ਆਹ ਜਿਹੜਾ ਬੇਟਾ ਉਹਨਾਂ ਦਾ ਸ਼ਿੰਦਾ, ਉਹਦਾ ਨਾਂ ਨਾ ਬਾਈ ਦਾ, ਹੁਣ ਬੱਚੇ ਦਾ ਕਿੰਨਾ ਓਨੈਸਟ ਕੁਐਸਚਨ ਆ ਕਿ ਪਾਪਾ ਵੀ ਚੱਲ ਠੀਕ ਆ, I understand ਨਾ, ਬੱਚਾ ਕਿੰਨਾ ਸਮਝਦਾਰ ਹੋਵੇਗਾ ਕਿ ਮੈਨੂੰ ਪਤਾ ਕਿ ਕਿਉਂ ਤੇਰੇ ਲਈ ਪ੍ਰੋਟੈਸਟ ਕਰ ਰਿਹਾ, yes you should be having the real beard or something ਹੈ ਨਾ, ਪਰ ਮੇਰਾ ਹੀ ਕਸੂਰ, ਮੇਰਾ ਪੋਸਟਰ ਕਿਉਂ ਪਾੜਿਆ?
ਹੂੰ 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 ਹਾਂ
ਹੁਣ ਗੱਲ ਆ ਤੁਹਾ ਜਦੋਂ ਤੁਸੀਂ ਉਹ ਆ ਚੱਕਦੇ, ਜਰਨਲਿਜ਼ਮ ਚੱਕਦਾ, ਹੁਣ ਜਾ ਕੇ ਸ਼ਿੰਦੇ ਦੀਆਂ ਕਿੰਨੀਆਂ ਇੰਟਰਵਿਊਆਂ ਕਿੰਨੀਆਂ ਕੁ ਜਣਿਆਂ ਨੇ ਕੀਤੀਆਂ ਕਿ ਸ਼ਿੰਦੇ ਬੇਟਾ ਤੂੰ ਸਵਾਲ ਦਿੰਦਾ, ਅਸੀਂ ਹੁਣ ਜਾ ਕੇ ਉੱਧਰ ਪੁੱਛਦੇ ਆ, ਤੂੰ ਆਪਣੇ ਕੁਐਸਚਨ ਕਰ।
ਹੂੰ ਬਈ ਜਿਹੜੇ ਲੋਕ ਆ ਨਾ, ਮੈਂ
ਨਹੀਂ, ਇਹਦੇ ਵਿੱਚ ਹੁਣ ਜਰਨਲਿਸਟਾਂ ਦਾ ਨਹੀਂ ਘਾਟਾ, ਇਹ ਆ ਕਿ ਕਸੂਰ ਆ।
ਜਰਨਲਿਸਟ ਕੀ ਕਰਦੇ ਆ?
ਹਾਂ,
ਜਰਨਲਿਸਟਾਂ ਨੇ ਤਾਂ ਇਧਰੋਂ ਵੀ ਚੱਕਣਾ ਤੇ ਇਧਰੋਂ ਵੀ ਚੱਕਣਾ,
ਵਿਊ ਚਾਹੀਦੇ ਬਸ, ਕੋਈ ਸਟੋਰੀ ਐਂਡ ਤੱਕ ਲੈ ਗਏ, ਕੋਈ ਸਟੋਰੀ ਇੱਕ ਚੱਕ ਲੈਂਦੇ, ਦੂਜੀ ਛੱਡ ਦਿੰਦੇ, ਦੂਜੀ ਚੱਕ ਲੈਂਦੇ, ਛੱਡ ਦਿੰਦੇ ਵੀ ਉਹ ਤੇ ਕੀ ਆ ਇਹ, ਕੀ ਚੱਲਣ ਡਿਆ ਇਹ, ਕਿਹੜਾ ਚੌਥਾ ਸਤੰਭ ਆ ਇਹ, ਕਿਹੜਾ ਚੌਥਾ ਥੰਮ ਆ?
ਐਂਡ ਉਂਡ ਕੋਈ ਥੰਮ ਥੁੰਮ ਥੰਮ ਸੀਗਾ, ਥੰਮ ਸੀਗਾ, ਪਰ ਹੁਣ ਸਰਕਾਰਾਂ ਨੇ ਥੰਮ ਥੁੰਮ ਸਾਰੇ ਸਿੱਟੇ ਹੀ ਹੋਏ ਆ।
ਹੂੰ
ਮਤਲਬ ਮੈਂ ਤੈਨੂੰ ਉਹੀ ਗੱਲ ਕਹਿਣਾ, ਪੰਜ ਉਂਗਲਾਂ ਦੇ ਵਿੱਚੋਂ ਦੋ ਕੁ ਉਂਗਲਾਂ ਮਸੀਂ ਆ ਜਿਹੜੇ ਚੰਗੇ ਪੱਤਰਕਾਰੀ ਕਰਦੇ, ਸਮਝ ਰੱਖਦੇ ਔਰ ਲੜਦੇ ਵੀ ਆ।
ਹੂੰ
ਬਾਕੀ ਸਾਰੇ ਇਹੀ ਆ ਵੀ ਜਿਹਦੀ ਮੁੱਠ 'ਚ ਤੁਸੀਂ ਪੈਸੇ ਦੇਤੇ ਉਹ ਉਦਾਂ ਦਾ ਉਸ ਤਰੀਕੇ ਨਾਲ ਕੰਮ ਕਰਦਾ। ਮੈਨੂੰ ਐਂ ਲੱਗਦਾ ਕਿ ਇੱਥੇ ਧਿਆਨ ਦੇਣ ਦੀ ਲੋੜ ਆ, ਗੱਲ ਹੋਰ ਕੋਈ ਨਹੀਂ। ਅਸੀਂ ਕਿਸੇ ਨੂੰ ਮੈਨੂੰ ਨਹੀਂ ਆਪਾਂ ਕ੍ਰਿਟੀਸਾਈਜ਼ ਕਰਨ ਵਾਲੀ ਕਹਾਣੀ ਨਹੀਂ ਹੈਗੀ, ਇਹ ਹੈਗੀ ਹੈ ਗੱਲ ਸਮਝਣ ਦੀ ਯਾਰ।
ਨਹੀਂ, ਕ੍ਰਿਟਿਸਾਈਜ਼ ਹੈ ਹੀ ਨਹੀਂ। ਹਰ ਬੰਦੇ ਸਾਡੇ ਕੋਲ ਆਪਣਾ ਰਾਈਟ ਰੱਖਣ ਦਾ ਓਪੀਨੀਅਨ ਨਹੀਂ ਹੈਗਾ, ਆਪਣਾ ਰਾਈਟ ਰੱਖਣ ਦਾ ਓਪੀਨੀਅਨ।
ਹੈਂ
ਜੇ ਤੁਸੀਂ ਓਪੀਨੀਅਨ ਰੱਖ ਸਕਦੇ ਆ ਕਿ ਆਹ ਚੀਜ਼ ਗਲਤ ਆ, ਤਾਂ ਸਾਡੇ ਤੋਂ ਆਹ ਓਪੀਨੀਅਨ ਆ ਕਿ ਤੁਹਾ ਤੁਸੀਂ ਐਜ਼ ਅ ਪ੍ਰੋਫੈਸ਼ਨਲ ਗਲਤ ਆ।
ਗਲਤ ਮਸਲਾ ਤਾਂ ਇੱਥੇ ਹੀ ਹੈ ਨਾ।
ਹਾਂ
ਸਾਰੀ ਕਹਾਣੀ ਜਿਹੜੀ ਹੈਗੀ ਹੈ ਨਾ, ਉਹ ਇਹੀ ਹੈ ਕਿ ਚੰਗਾ ਬੋਲੋ, ਚੰਗਾ ਕੰਮ ਕਰੋ, ਚੰਗੇ ਲੋਕਾਂ ਦੇ ਨਾਲ ਰਾਬਤਾ ਰੱਖੋ। ਬਾਕੀ ਇੱਥੇ ਇਹ ਜਿਹੜਾ ਗੁੱਤ ਕਲੇਸ਼ਾ ਚੱਲਦੇ ਨੇ।